ਵਾਹਿਗੁਰੂ। ਧੰਨ ਵਾਹਿਗੁਰੂ ਸਾਹਿਬ ਜੀ। ਗੁਰ ਪ੍ਰਸਾਦੀ ਵਿਦਿਆ ਵਿਚਾਰੈ, ਪੜ ਪੜ ਪਾਵੈ ਮਾਨ। ਆਪਾ ਮਦੇ ਆਪ ਪ੍ਰਗਾਸਿਆ, ਪਾਇਆ ਅੰਮ੍ਰਿਤ ਨਾਮ। Gyan anjan ਗੁਰ ਦੀਆ, ਅਗਿਆਨ ਅੰਧੇਰ ਬਿਨਾਸ਼। ਹਰ ਕਿਰਪਾ ਤੇ ਸੰਤ ਭੇਟਿਆ, ਨਾਨਕ ਮਨ ਪ੍ਰਗਾਸ। ਪਰਮ ਸਨਮਾਨਯੋਗ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਬੈਠੀ ਸਾਧ ਸੰਗਤ ਜੀਓ, ਆਓ ਪਿਆਰ ਨਾਲ ਗੁਰੂ ਦੀ ਹਾਜ਼ਰੀ ਵਿੱਚ ਪਰਮੇਸ਼ਰ ਨਾਲ ਸਾਂਝ ਪਾਈਏ, ਸਾਰੇ ਮਿਲ ਕੇ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਜੋ ਵਡਭਾਗੇ ਹੋ, ਜੋ ਲੜੀਵਾਰ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਸ਼ਬਦ ਗੁਰੂ ਦਾ ਵਿਚਾਰ ਚੱਲ ਰਿਹਾ ਹੈ, ਜੋ ਸੁਣਦੇ ਹੋ ਧਿਆਨ ਨਾਲ। ਲੜੀਵਾਰ ਜੋ ਸਹਿਜ ਪਾਠ ਹੈ, ਉਹ ਪਾਵਨ ਅੰਗ ਹੈ 1387 ਤੇ। 1387 ਤੇ ਸਾਡੇ ਹੁਣ ਮਰਿਆਦਾ ਜਿੱਥੇ ਅਸੀਂ ਪੜ੍ਹਦੇ ਹਾਂ, ਪੋਥੀਆਂ ਲੈ ਕੇ ਬਹਿੰਦੇ ਨੇ, ਇੱਥੇ ਪੋਥੀਆਂ ਨਹੀਂ। ਚਲੋ ਤੋ ਵਿਚਾਰ ਪੜ੍ਹਦੇ ਹਾਂ, ਸਵਈਏ ਹਨ ਪੰਜਵੇਂ ਪਾਤਸ਼ਾਹ ਦੇ, ਚੌਥਾ ਸਵਈਆ ਪੜ੍ਹਨਾ। ਰੇ ਮਨ ਮੂਸ ਬਿਲਾ ਮੈਂ ਗਰਬਤ, ਕਰਤਬ ਕਰਤ ਮਹਾ ਮੁਗਨਾ।
ਸੰਪਤ ਦੌਲ ਝੋਲ ਸੰਗ ਝੂਲਤ, ਮਾਇਆ ਮਗਨ ਭਰਮਤ ਗੁਗਨਾ। ਸੁਤ ਬਨਤਾ ਸਾਜਨ ਸੁਖ ਬੰਧਪ, ਤਾ ਸਿਉ ਮੋਹ ਬਢਿਓ ਸੋ ਘਨਾ। ਬੋਇਓ ਬੀਜ ਅਹੰ ਮਮ ਅੰਕੁਰ, ਬੀਤਤ ਔਦ ਕਰਤ ਅਘਨਾ। ਮਿਰਤ ਮੰਝਾਰ ਪਸਾਰ ਮੁਖ ਨਿਰਖਤ, ਭੁੰਚਤ ਭੁਗਤ ਭੂਖ ਭੁਖਨਾ। ਸਿਮਰ ਗੋਪਾਲ ਦਿਆਲ ਸਤ ਸੰਗਤ, ਨਾਨਕ ਜਗ ਜਾਣਤ ਸੁਪਨਾ। ਧੰਨ ਧੰਨ ਪੰਜਵੇਂ ਨਾਨਕ ਗੁਰੂ, ਪੰਜਵੇਂ ਪਾਤਸ਼ਾਹ ਗੁਰੂ ਅਰਜਨ ਸਾਹਿਬ ਦੇ ਬਚਨ ਕਹਿੰਦੇ ਨੇ, ਹੇ ਮੇਰੇ ਮਨਾ, ਮੂਸ ਹੁੰਦਾ ਚੂਹਾ, ਮੂਸਾ ਅੱਖਰੀ ਅਰਥ ਹੈ। ਇੱਥੇ ਜਿੰਦ ਨੂੰ ਕਹਿ ਰਹੇ ਹਨ ਮੂਸਾ, ਜੋ ਸਰੀਰ ਰੂਪੀ ਖੁੱਡ ਵਿੱਚ ਲੁਕਿਆ ਹੋਇਆ। ਬਿਲਾ ਮੈਂ ਬਿੱਲ ਵਿੱਚ, ਖੁੱਡ ਵਿੱਚ ਲੁਕਿਆ ਹੈ ਤੇ ਕੀ ਕਰਦਾ ਹੈ? ਹੰਕਾਰ ਕਰਦਾ ਹੈ, ਜਿਵੇਂ ਚੂਹਾ ਕਰਦਾ, ਉਸ ਖੁੱਡ ਦਾ ਮਾਨ ਕਰਦਾ ਹੈ। ਕਹਿੰਦੇ ਨੇ, ਹੇ ਮਨਾ, ਤੂੰ ਇਸ ਸਰੀਰ ਵਿੱਚ ਰਹਿ ਕੇ ਅੰਦਰ ਵਸਦਾ ਹੈ ਤੇ ਮਾਨ ਕਰਦਾ ਹੈ, ਸਰੀਰ ਦਾ ਦੇਹ ਅਧਿਆਸ ਕਰਦਾ ਹੈ ਕਿ ਮੇਰਾ ਸਰੀਰ ਸੋਹਣਾ ਹੈ, ਮੇਰਾ ਸਰੀਰ ਉੱਤਮ ਹੈ, ਤੋ ਇਹ ਸਰੀਰ ਦਾ ਮਾਨ ਕਰਦਾ ਰਹਿੰਦਾ ਹੈ। ਬਿਲਾ ਮੈਂ ਗਰਬਤ ਕਰਤਬ ਕਰਤ ਮਹਾ ਮੁਗਨਾ, ਭਾਵ ਮੂਰਖ ਤੇ ਇੱਕ ਹੁੰਦਾ ਮਹਾਮੂਰਖ। ਤੂੰ ਕਰਤਬ ਵੇਖ ਆਪਣੇ, ਮੂਰਖਾਂ ਵਾਲੇ ਕੰਮ ਨੇ ਤੇਰੇ, ਤੇ ਮਾਨ ਕਾਹਦਾ ਕਰਦਾ? ਕਹਿੰਦੇ ਨੇ ਮਨਾ, ਤੂੰ ਇਸ ਸਰੀਰ ਵਿੱਚ ਵਸ ਕੇ ਤੇ ਮਾਨ ਕਰਦਾ ਹੈ, ਜਿਵੇਂ ਚੂਹਾ ਖੁੱਡ ਵਿੱਚ ਰਹਿ ਕੇ ਹੰਕਾਰ ਕਰਦਾ ਹੈ, ਅਤੇ ਤੂੰ ਵੱਡੇ ਮੂਰਖਾਂ ਵਾਲੇ ਕੰਮ ਕਰਦਾ। ਤੇਰੇ ਕਰਤੱਵ ਇਹ ਹਨ, ਤੇਰਾ ਆਚਰਣ ਇਹ ਹੈ, ਮਾਨ ਕਰਦਾ ਹੈ, ਹੰਕਾਰੀ ਬਣਿਆ ਪਿਆ ਹੈ ਸਰੀਰ ਰੂਪੀ ਖੁੱਡ ਵਿੱਚ ਰਹਿ ਕੇ।
ਕਹਿੰਦੇ ਨੇ, ਬਚਨ ਕਰਦੇ ਨੇ, ਸੰਪਤ ਦੋਲ ਝੋਲ ਸੰਗ ਝੂਲਤ, ਮਾਇਆ ਮਗਨ ਭਰਮਤ ਗੁਗਨਾ। ਗੁਗਨਾ ਮੈਂ ਮੂਰਖ, ਜਿਵੇਂ ਉੱਲੂ ਨੂੰ ਕਹਿੰਦੇ ਨੇ ਮੂਰਖ, ਗੁਗਨ ਮਨਾ ਉੱਲੂ ਹੁੰਦਾ ਹੈ ਗੁਗਨਾ। ਸੰਪਤ ਮਤਲਬ ਸੰਪਤੀ, ਧਨ ਦੌਲਤ। ਤੇ ਕਹਿੰਦੇ ਨੇ ਮਾਇਆ ਮਗਨ ਭਰਮਤ ਗੁਗਨਾ, ਉੱਲੂ ਵਾਂਗਰ। ਕਹਿੰਦੇ ਨੇ ਮਨਾ ਤੂੰ ਮਾਇਆ ਦੇ ਪੰਘੂੜੇ ਵਿੱਚ ਹੁਲਾਰੇ ਲੈ ਰਿਹਾ ਹੈ, ਜਿਵੇਂ ਕੋਈ ਝੂਲਦਾ ਹੈ ਨਾ ਪੰਘੂੜੇ ਵਿੱਚ, ਤੂੰ ਮਾਇਆ ਦੇ ਮੋਹ ਦੇ ਵਿੱਚ ਹੀ ਹੁਲਾਰੇ ਲੈ ਰਿਹਾ। ਮਾਇਆ ਦਾ ਮੋਹ ਤੈਨੂੰ ਇੰਨਾ ਚੰਬੜਿਆ ਹੈ ਤੈਨੂੰ ਸੁੱਧ ਨਹੀਂ ਹੈ। ਮਾਇਆ ਦੇ ਪੰਘੂੜੇ ਵਿੱਚ ਹੁਲਾਰੇ ਲੈ ਰਿਹਾ ਹੈ, ਝੂਟ ਰਿਹਾ ਹੈ ਤੇ ਮਾਇਆ ਵਿੱਚ ਮਸਤ ਹੋ ਕੇ ਉੱਲੂ ਵਾਂਗ ਭਟਕ ਰਿਹਾ ਹੈ। ਤੂੰ ਮਨਾ ਕਾਹਦਾ ਹੰਕਾਰ ਕਰਦਾ ਹੈ, ਇਸ ਦੇਹ ਦਾ ਕਿੰਨਾ ਚਿਰ। ਹੋਰ ਕਹਿੰਦੇ ਨੇ ਸੁਤ ਬਨਤਾ ਸਾਜਨ ਸੁਖ ਬੰਧਪ, ਤਾਂ ਸਿਉ ਮੋਹ ਬਢਿਓ ਸੋ ਘਨਾ। ਤੂੰ ਇਹੀ ਮਾਨ ਨਹੀਂ ਕਰਦਾ ਸਰੀਰ ਦਾ, ਦੇਹ ਧਿਆਸ ਦਾ, ਤੂੰ ਹੋਰ ਵੀ ਮਾਨ ਕਰਦਾ ਹੈ, ਪੁੱਤਰ ਦਾ ਮਾਨ ਕਰਦਾ ਹੈ, ਇਸਤਰੀ ਦਾ ਮਾਨ ਕਰਦਾ ਹੈ। ਸਾਜਨ ਸੁਖ ਬੰਧਪ, ਸਾਰੇ ਰਿਸ਼ਤੇਦਾਰਾਂ ਦਾ, ਸੱਜਣਾ ਦਾ, ਉਹਨਾਂ ਨਾਲ ਮੋਹ ਵਧਾਇਆ ਹੋਇਆ ਹੈ, ਤੂੰ ਮਾਨ ਕਰਦਾ ਹੈ ਤੇ ਘਣਾ ਕਰਦਾ, ਚੋਖਾ ਕਰਦਾ ਹੈ। ਸੰਸਾਰ ਦੇ ਸੁੱਖ ਸੰਬੰਧੀ ਇਹਨਾਂ ਨਾਲ ਤੇਰਾ ਬਹੁਤ ਮੋਹ ਬਣਿਆ ਹੋਇਆ ਹੈ। ਬੋਇਓ ਬੀਜ ਅਹੰ ਮਮ ਅੰਕੁਰ, ਬੀਤਤ ਔਦ ਕਰਤ ਅਘਨਾ। ਅਘ ਹੁੰਦੇ ਨੇ ਪਾਪ, ਵਿਕਾਰ ਕਰਦਾ ਹੈ ਇਸ ਦੇਹੀ 'ਚ ਰਹਿ ਕੇ। ਕਹਿੰਦੇ ਨੇ ਤੂੰ ਆਪਣੇ ਅੰਦਰ ਹਉਮੈ ਦਾ ਬੀਜ ਬੀਜਿਆ ਹੋਇਆ ਹੈ, ਹਉਮੈ ਦਾ ਬੀਜ ਬੀਜਿਆ ਹੈ। ਦੇਖੋ ਬੀਜ ਖੇਤੀ ਜਦੋਂ ਬੀਜਦਾ ਨਾ ਕਿਸਾਨ, ਤੇ ਖੇਤੀ ਜਿਹੜੀ ਬੀਜੇਗਾ ਉਹ ਹੀ ਉਗਣੀ। ਤੇ ਬੀਜ ਕਿੱਕਰਾਂ ਦੇ ਬੀਜ ਕੇ ਤੇ ਅੰਗੂਰਾਂ ਦੀਆਂ ਦਾਖਾਂ ਦੀ ਉਹ ਚਾਹਵਾਨ ਹੋਵੇ, ਨਹੀਂ ਮਿਲਣੀਆਂ।
ਤੇ ਤੂੰ ਹੰਕਾਰ ਬੀਜਿਆ ਤੇ ਹੰਕਾਰ ਉੱਗਣਾ ਤੇ ਉਹ ਫਿਰ ਉਹ ਕੰਡਿਆਂ ਵਾਂਗੂ ਚੁੱਭਣਾ ਹੈ। ਉਹਦੇ ਜਿਵੇਂ ਕਿੱਕਰ ਦੇ ਕੰਡੇ ਚੁੱਭਦੇ ਨੇ, ਕਿੱਕਰ ਦੇ ਬੀਜ ਬੀਜਿਆਂ ਉਹਦੀਆਂ ਟਾਹਣੀਆਂ ਫੁੱਟਦੀਆਂ ਨੇ, ਕੰਡੇ ਫੁੱਟਦੇ ਨੇ। ਫਿਰ ਹੰਕਾਰ ਦਾ ਤੇ ਤਿਨ ਅੰਤਰ ਹਉਮੈ ਕੰਡਾ ਹੈ, ਹਉਮੈ ਦਾ ਕੰਡਾ ਉਹ ਵੱਡਾ ਹੁੰਦਾ ਜਾਂਦਾ ਹੈ। ਹਉਮੈ ਰੂਪੀ ਰੁੱਖ ਜਿਹੜਾ ਉੱਗਦਾ ਹੈ, ਉਹਨੂੰ ਕੰਡੇ ਲੱਗਣੇ ਹੁੰਦੇ ਨੇ। ਤੂੰ ਆਪਣੇ ਅੰਦਰੋਂ ਹਉਮੈ ਦਾ ਬੀਜ ਬੀਜਿਆ ਹੋਇਆ ਹੈ ਤੇ ਜਿਸ ਹਉਮੈ ਦੇ ਬੀਜ ਤੋਂ ਮਮਤਾ ਦਾ ਅੰਕੁਰ ਉਗ ਰਿਹਾ ਹੈ, ਅੰਗੂਰ ਉਗਦਾ ਹੈ ਮਮਤਾ ਦਾ, ਟਾਹਣੀਆਂ ਫੁੱਟਦੀਆਂ ਉਹਨੂੰ। ਤੇਰੀ ਉਮਰ ਪਾਪ ਕਰਦਿਆਂ ਬੀਤਦੀ ਜਾ ਰਹੀ ਹੈ, ਮਨਾ ਕਾਹਦਾ ਹੰਕਾਰ ਕਰਦਾ ਹੈ, ਐਵੇਂ ਲੰਘ ਜਾਣੀ ਉਮਰ। ਮਿਰਤ ਮਝਾਰ ਪਸਾਰ ਮੁਖ ਨਿਰਖਤ, ਪੁੰਚਤ ਭੁਗਤ ਭੂਖ ਭੁਖਨਾ। ਮਿਰਤ ਮੌਤ, ਮੌਤ ਰੂਪੀ ਮਝਾਰ ਤੋਂ ਭਾਵ ਬਿੱਲਾ, ਮੌਤ ਰੂਪ ਬਿੱਲਾ ਜਿਹੜਾ ਤੈਨੂੰ ਤੱਕ ਰਿਹਾ ਹੈ ਬਈ ਕਦੋਂ ਇਹਦਾ ਸਮਾਂ ਆਵੇ ਤੇ ਮੈਂ ਇਹਨੂੰ ਲਿਜਾਵਾਂ ਖਾਵਾਂ। ਮੁਖ ਨਿਰਖਤ, ਮੁਖ ਪਸਾਰ ਕੇ, ਮੂੰਹ ਖੋਲ ਕੇ ਧਿਆਨ ਰੱਖਦਾ ਹੈ, ਨਿਰਖ ਰਿਹਾ ਹੈ ਤੈਨੂੰ, ਤੇ ਤੈਨੂੰ ਹੋਸ਼ ਨਹੀਂ, ਤੂੰ ਬੜਾ ਹੰਕਾਰ ਕਰਨਾ ਹੈ, ਮਾਇਆ ਦੇ ਮੋਹ 'ਚ, ਕਾਮ ਕ੍ਰੋਧ ਲੋਭ ਮੋਹ ਹੰਕਾਰ 'ਚ ਹੀ ਫਸਿਆ ਪਿਆ। ਕਹਿੰਦੇ ਨੇ ਮੌਤ ਰੂਪ ਬਿੱਲਾ ਮੂੰਹ ਖੋਲ ਕੇ ਤੈਨੂੰ ਤੱਕ ਰਿਹਾ ਹੈ, ਪਰ ਤੂੰ ਭੋਗਾਂ ਨੂੰ ਭੋਗ ਰਿਹਾ ਹੈ, ਚਸਕਿਆਂ ਵਿੱਚ ਲੱਗਾ ਹੋਇਆ ਹੈ, ਤੇ ਫਿਰ ਵੀ ਤ੍ਰਿਸ਼ਨਾ ਦੇ ਅਧੀਨ ਤੂੰ ਭੁੱਖਾ ਹੀ ਰਹਿੰਦਾ ਹੈ। ਤ੍ਰਿਸ਼ਨਾ ਕਦੀ ਨਹੀਂ ਬੁਝਦੀ, ਤ੍ਰਿਸ਼ਨਾ ਵਿਰਲੇ ਕੀ ਹੀ ਬੁਝੀ। ਕੋਟ ਜੋੜੈ ਲੱਖ ਕਰੋੜੈ, ਮਨ ਨਹੀਂ ਹੋਰੈ, ਪਰੇ ਪਰੇ ਕੋ ਰੁਝੀ। ਸਿਮਰ ਗੋਪਾਲ ਦਿਆਲ ਸਤ ਸੰਗਤ, ਨਾਨਕ ਜਗ ਜਾਣਤ ਸੁਪਨਾ। ਇਸ ਕਰਕੇ ਗੁਰੂ ਸਾਹਿਬ ਬਚਨ ਕਰਦੇ ਨੇ, ਜੇ ਇਹਨਾਂ ਵਿਕਾਰਾਂ ਤੋਂ ਬਚਣਾ ਹੈ, ਕਾਮ ਕ੍ਰੋਧ ਲੋਭ ਮੋਹ ਹੰਕਾਰ ਤੋਂ ਬਚਣਾ ਹੈ ਤੇ ਮਨਾ ਸੰਸਾਰ ਨੂੰ ਸੁਪਨਾ ਸਮਝ। ਇਹ ਸੰਸਾਰ ਜਿਹੜਾ ਹੈ, ਜਿਵੇਂ ਸੁਪਨੇ ਚ ਆਉਂਦਾ ਨਾ, ਸਾਰਾ ਕੁਝ ਬੰਦਾ ਰਾਜਾ ਬਣ ਜਾਂਦਾ ਹੈ, ਤੇ ਫਿਰ ਜਦੋਂ ਜਾਗ ਖੁੱਲ੍ਹਦੀ ਤੇ ਕੁਝ ਵੀ ਨਹੀਂ ਹੁੰਦਾ। ਤੇ ਜੇ ਰਾਜਾ ਹੋਵੇ ਤੇ ਉਹ ਕੰਗਾਲ ਬਣਦਾ ਹੈ, ਸਭ ਕੁਝ ਲੁੱਟਿਆ ਜਾਂਦਾ ਸੁਪਨੇ 'ਚ, ਤੇ ਜਦੋਂ ਸੁਪਨਾ ਖੁੱਲ੍ਹਦਾ ਹੈ ਤੇ ਪਸੀਨੋ ਪਸੀਨੀ ਹੋਇਆ ਹੁੰਦਾ ਹੈ। ਭਾਵ ਇਹ ਨਾਸ਼ਵੰਤ ਹੈ। ਜੋ ਸਮਾਂ ਹੈ ਲੰਘਦਾ ਜਾ ਰਿਹਾ, ਉਹਨੂੰ ਸੰਭਾਲ। ਗੁਰੂ ਸਾਹਿਬ ਕਹਿੰਦੇ ਨੇ ਇਹਨਾਂ ਕਾਮ ਕ੍ਰੋਧ ਲੋਭ ਮੋਹ ਹੰਕਾਰ 'ਚ ਨਾ ਫਸਿਆ ਰਹੋ। ਕਹਿੰਦੇ ਨੇ ਕੀਚਰ ਆਟਾ ਗਿਰ ਪਰਿਆ, ਕਛੂ ਨਾ ਆਇਆ ਹਾਥ, ਪੀਸਤ ਪੀਸਤ ਚਾਬਿਆ ਸੋਈ ਨਿਭਿਆ ਸਾਥ। ਮਨਾ ਜਿੰਦੇ ਤੂੰ ਜੀਵਨ ਜਿਉਂਦਿਆਂ ਕਿਰਤਕਾਰ ਕਰਦਿਆਂ ਪ੍ਰਮਾਤਮਾ ਦਾ ਨਾਮ ਜਪਦਾ ਰਹੋ ਥੋੜ੍ਹਾ ਥੋੜ੍ਹਾ ਕਰਕੇ। ਕਹਿੰਦੇ ਨੇ ਬਾਬਾ ਕਬੀਰ ਜੀ ਕਹਿੰਦੇ ਨੇ ਕਿ ਇੱਕ ਬੀਬੀ ਆਈ ਬਾਜਰੇ ਦਾ ਲੈ ਕੇ, ਬਾਜਰਾ ਲੈ ਕੇ ਚੱਕੀ ਤੇ ਹੱਥ ਵਾਲੀ ਤੇ ਪੀਸਣ ਲੱਗ ਪਈ। ਉਹ ਪੀਸ ਕੇ ਪੋਟਲੀ ਬੰਨ੍ਹ ਕੇ ਚੱਲ ਪਈ ਘਰੋਂ, ਤੇ ਬਰਸਾਤ ਪੈ ਰਹੀ ਸੀ ਥੋੜ੍ਹੀ ਥੋੜ੍ਹੀ, ਗਲੀ ਵਿੱਚ ਚਿੱਕੜ ਹੋਇਆ ਸੀ, ਪੈਰ ਤਿਲਕਿਆ, ਆਟਾ ਡਿੱਗ ਪਿਆ, ਚਿੱਕੜ ਵਿੱਚ ਜਾ ਪਿਆ। ਤੋ ਚੱਕੀ ਪੀਂਹਦੀ ਪੀਂਹਦੀ ਜਿੰਨਾ ਵੀ ਉਹ ਥੋੜ੍ਹਾ ਬਹੁਤ ਨਾਲ ਫੱਕਾ ਮਾਰਦੀ ਰਹੀ ਬਾਜਰੇ ਦਾ, ਤੇ ਚੱਕੀ ਵੀ ਚਲਾਉਂਦੀ ਰਹੀ। ਜਿਹੜਾ ਚੱਕੀ ਚਲਾਉਂਦਿਆਂ ਪੀਸਿਆ ਆਟਾ ਖਾਧਾ ਗਿਆ ਫੱਕੇ ਮਾਰ ਕੇ, ਉਹ ਜਿੰਦ ਦੇ ਕੰਮ ਆਇਆ, ਬਾਕੀ ਰੁੜ ਗਿਆ। ਇਹਦਾ ਭਾਵ ਅਰਥ ਇਹ ਹੀ ਹੈ ਕਿ ਅਸੀਂ ਜਿਉਂਦੇ ਜੀ ਕਿਰਤਕਾਰ ਕਰਦਿਆਂ ਥੋੜ੍ਹਾ ਥੋੜ੍ਹਾ ਕਰਕੇ ਰੋਜ਼ ਆਪਣੇ ਨਾਮ ਦਾ ਜਾਪ ਕਰਦੇ ਰਹੀਏ, ਸਾਡਾ ਨਾਮ ਦਾ ਖਜ਼ਾਨਾ ਭਰਿਆ ਜਾਵੇ, ਉਹ ਲੇਖੇ ਲੱਗ ਜਾਵੇ, ਸਾਡਾ ਬੀਜ ਬੀਜਿਆ ਜਾਏ ਨਾਮ ਰੂਪੀ ਬੀਜ, ਤਾਂ ਕਿ ਉਹ ਉਗ ਪਏ ਅੰਕੁਰ, ਸਾਡਾ ਭਲਾ ਅੰਕੁਰ ਉਗ ਪਏ, ਉਹ ਜਿੰਦ ਦੇ ਕੰਮ ਆਏ। ਗੁਰੂ ਸਾਹਿਬ ਬਚਨ ਕਰਦੇ ਹਨ। ਅਗਲਾ ਸਵਈਆ ਹੈ, ਦੇਹ ਨਾ ਗੇਹ ਨਾ ਨੇਹ ਨਾ ਨੀਤਾ, ਮਾਇਆ ਮਤ ਕਹਾ ਲੋ ਗਾਰੋ। ਕਹਿੰਦੇ ਨੇ ਦੇਹ ਭਾਵ ਸਰੀਰ ਤੇ ਗੇਹ ਤੋਂ ਭਾਵ ਘਰ, ਗ੍ਰਹਿ, ਗ੍ਰਹਿ। ਕਹਿੰਦੇ ਨੇ ਹੇ ਮਾਇਆ ਵਿੱਚ ਮੱਤੇ ਹੋਏ ਜੀਵ, ਅਸੀਂ ਆਪਣੇ ਆਪ ਨੂੰ ਕਹੀਏ ਜਿੰਦੇ, ਇਹ ਸਰੀਰ, ਇਹ ਘਰ, ਮਾਇਆ ਦੇ ਇਹ ਪਿਆਰ ਕੋਈ ਸਦਾ ਨਹੀਂ ਰਹਿਣ ਵਾਲੇ।
ਕਦੇ ਤਾਈਂ ਤੂੰ ਇਹਨਾਂ ਦਾ ਹੰਕਾਰ ਕਦ ਤਾਈਂ ਕਰਦਾ ਰਹੇਗਾ? ਕੁਛ ਵੀ ਨਹੀਂ ਤੇਰੇ ਕੰਮ ਆਉਣ ਵਾਲਾ। ਜਿਹੜਾ ਦਿਸਦਾ ਘਰ ਹੈ, ਕੋਠੀਆਂ, ਬੰਗਲੇ, ਪੁੱਤਰ, ਮਾਂ ਪਿਓ, ਇਹਨਾਂ ਜਿੰਦ ਦਾ ਸਾਥ ਨਹੀਂ ਨਿਭਾਉਣਾ। ਇਹਨਾਂ ਜਿੰਦ ਦੇ ਕੰਮ ਆਉਣਾ ਹੈ ਨਾਮ, ਪ੍ਰਭੂ ਦਾ ਨਾਮ। ਜਿਹੜਾ ਪੀਸਤ ਪੀਸਤ ਚਾਬਿਆ ਨਾ, ਜਿਹੜਾ ਥੋੜ੍ਹਾ ਥੋੜ੍ਹਾ ਅਸੀਂ ਨਾਮ ਗ੍ਰਹਿਣ ਕਰਦੇ ਰਹੇ, ਗਿਆਨ ਗੁਰੂ ਤੋਂ ਕਰਦੇ ਰਹੇ, ਉਹ ਬੀਜਿਆ ਜਾਣਾ, ਉਹ ਪੁੰਗਰ ਪੈਣਾ, ਉੱਗ ਪੈਣਾ। ਉਹੀ ਜਿੰਦ ਦੇ ਲੇਖੇ ਲੱਗਣਾ ਹੈ, ਉਹ ਜਿੰਦ ਦਾ ਸਹਾਈ ਹੋਣਾ ਹੈ। ਕਹਿੰਦੇ ਨੇ ਹੇ ਜਿੰਦੇ, ਇਹ ਸਰੀਰ, ਇਹ ਘਰ, ਇਹ ਮਾਇਆ, ਦਿਸਦਾ ਸੰਸਾਰ ਜਿਹੜਾ ਤੂੰ ਇਕੱਠਾ ਕਰੀ ਜਾ ਰਿਹਾ ਹੈ, ਕਰੀ ਜਾ ਰਿਹਾ ਹੈ, ਸਭ ਕੁਝ ਛੱਡ ਕੇ, ਪਰਮੇਸ਼ਰ ਨੂੰ ਛੱਡ ਕੇ, ਜਿਹਨੇ ਜਿੰਦ ਦਿੱਤੀ, ਸਰੀਰ ਦਿੱਤਾ, ਨੱਕ, ਅੱਖਾਂ, ਮੂੰਹ, ਕੰਨ, ਸਾਰੇ ਅੰਗ ਪੈਰ ਦਿੱਤੇ, ਸੋਹਣਾ ਸਰੂਪ ਬਣਾਇਆ, ਉਹਨੂੰ ਭੁੱਲ ਗਿਆ ਤੂੰ ਮਾਇਆ ਦੇ ਮੋਹ 'ਚ ਪੈ ਕੇ। ਕਹਿੰਦੇ ਨੇ ਕੋਈ ਵੀ ਇਹਨਾਂ ਚੋਂ ਸਾਥ ਨਹੀਂ ਦੇਣ ਵਾਲਾ ਜਿੰਦੇ, ਸਮਝ ਲੈ, ਕਦ ਤਾਈਂ ਤੂੰ ਇਹਨਾਂ ਦੇ ਪਿੱਛੇ ਲੱਗਾ ਰਹੇ। ਅੱਗੇ ਕਹਿੰਦੇ ਨੇ ਛੱਤਰ ਨਾ ਪੱਤਰ ਨਾ ਚੌਰ ਨਾ ਚਾਵਰ, ਬਹਿਤੀ ਜਾਤ ਹਿਰਦੇ ਨਾ ਵਿਚਾਰੋ। ਤੂੰ ਵਿਚਾਰ ਨਹੀਂ ਕਰਦਾ, ਸੋਚਦਾ ਨਹੀਂ। ਜਿਹੜੇ ਆ ਛੱਤਰ ਨੇ, ਰਾਜਿਆਂ ਦੇ ਛੱਤਰ ਲਾ ਕੇ ਟੁਰਦੇ ਨੇ ਨਾ, ਕਿੰਨਾ ਚਿਰ, ਕਿੰਨਾ ਚਿਰ ਰਹਿੰਦੇ ਨੇ, ਚਲਾ ਜਾਂਦਾ, ਸਾਰਾ ਵਕਤ ਲੰਘ ਜਾਂਦਾ। ਕੋਈ ਰਾਜਾ ਰਿਹਾ ਹੈ? ਆਪੋ ਆਪਣਾ ਸਮਾਂ ਕੱਢ ਕੇ ਨਿਕਲ ਜਾਂਦਾ। ਜਿੰਦ ਦੇ ਕੰਮ ਨਹੀਂ ਆ ਸਕਦਾ, ਸਿਰਫ ਤੇ ਸਿਰਫ ਹੰਕਾਰ, ਸਿਰਫ ਤੇ ਸਿਰਫ ਪਰਮਾਤਮਾ ਦਾ ਸਿਮਰਨ ਰੋਕ ਸਕਦੇ ਨੇ ਇਹ ਚੀਜ਼ਾਂ, ਬਸ ਸਿਮਰਨ ਨਹੀਂ ਕਰਨ ਦਿੰਦੇ ਉਹ ਹੰਕਾਰ ਜਿਹੜਾ। ਇਹ ਛੱਤਰ, ਇਹ ਹੁਕਮਨਾਮੇ, ਇਹ ਚੌਰ, ਇਹ ਜਿਹੜਾ ਝੁੱਲਦੇ ਨੇ ਤੇਰੇ ਤੇ ਜਿੰਦੇ, ਇਹ ਚੌਰ ਬਰਦਾਰ ਨੇ ਜਿਹੜੇ ਤੈਨੂੰ ਮਿਲੇ, ਪੱਖੇ ਝੱਲਣ ਵਾਲੇ, ਸੇਵਾ ਕਰਨ ਵਾਲੇ, ਸਭ ਨਾਸ ਹੋ ਜਾਣਗੇ, ਤੇਰੀ ਜਿੰਦ ਦੇ ਕੰਮ ਨਹੀਂ ਆਉਣਗੇ। ਹਿਰਦੇ ਵਿੱਚ ਤੂੰ ਵਿਚਾਰ ਤਾਂ ਨਹੀਂ ਕਰਦਾ, ਸੋਚਦਾ ਨਹੀਂ ਵੀ ਇਹ ਮੇਰੇ ਜਿੰਦ ਦੇ ਕੰਮ ਨੇ। ਫਿਰ ਰਥ ਨਾ ਅਸਵ ਨਾ ਗਜ ਸਿੰਘਾਸਨ, ਛਿਨ ਮੈਂ ਤਿਆਗਤ ਨਾਂਗ ਸਿਧਾਰੋ। ਨਾਂਗ ਦਾ ਸਿਧਾਰੋ ਦਾ ਮਤਲਬ ਇਹ ਨਹੀਂ ਕਿ ਉਹ ਕੱਪੜੇ ਨਹੀਂ ਪਾਏ ਉਹਨੇ, ਭਾਵ ਲੈ ਕੇ ਵੀ ਨਹੀਂ ਕੁਛ ਆਇਆ ਤੇ ਲੈ ਕੇ ਜਾਣਾ ਵੀ ਕੁਛ ਨਹੀਂ।
ਕਹਿੰਦੇ ਨੇ ਜਿਹੜੇ ਤੈਨੂੰ ਰੱਥ ਘੋੜੇ, ਇਹ ਉਸ ਟਾਈਮ ਦੀਆਂ ਸਵਾਰੀਆਂ ਨੇ। ਅੱਜ ਮੋਟਰਸਾਈਕਲਾਂ, ਕਾਰਾਂ, ਹੈਲੀਕਾਪਟਰ, ਕਈ ਕੋਈ ਸਵਾਰੀਆਂ ਹੋ ਗਈਆਂ ਨੇ। ਅੱਜ ਦੇ ਹਿਸਾਬ ਵਿੱਚ ਅਸੀਂ ਸੋਚ ਲਈਏ, ਵਿਚਾਰ ਲਈਏ, ਨਾ ਇਹ ਕਾਰਾਂ ਰਹਿਣੀਆਂ ਨੇ, ਨਾ ਵੱਡੇ ਬੰਗਲੇ, ਨਾ ਵੱਡੀਆਂ ਵੱਡੀਆਂ ਕਾਰਾਂ, ਕਰੋੜ ਕਰੋੜ ਰੁਪਏ ਦੀਆਂ ਵੀ ਕਾਰਾਂ ਨੇ। ਮਾਨ ਕਰਦਾ ਇਹਨਾਂ ਦਾ, ਇਹ ਨਹੀਂ ਰਹਿਣੇ। ਇਹ ਜਿੰਦ ਦਾ ਸਾਥ ਨਹੀਂ ਦੇਣਗੇ ਜਿੰਦੇ। ਇਹਨਾਂ ਵਿੱਚੋਂ ਕੋਈ ਵੀ ਨਾਲ ਨਹੀਂ ਨਿਭਣਾ। ਇਹਨਾਂ ਨੂੰ ਇੱਕ ਖਿੰਨ ਵਿੱਚ ਛੱਡ ਕੇ ਨੰਗਾ ਹੀ ਇੱਥੋਂ ਚਲਾ ਜਾਏਗਾ, ਭਾਵ ਸਭ ਕੁਝ ਹੱਥ ਝਾੜ ਕੇ ਚਲਾ ਜਾਏਗਾ। ਜਿੰਨੀਆਂ ਕੋਠੀਆਂ ਬੰਗਲੇ ਦਿਸਦੇ ਪਏ ਨੇ, ਮੈਂ ਆਪਣੇ ਕੰਨਾਂ ਨਾਲ ਸੁਣਿਆ ਹੈ, ਕਿਸੇ ਦਾ ਪਿਤਾ ਗੁਜ਼ਰ ਗਿਆ ਤੇ ਆਂਦਾ ਕਰੋੜਾਂ ਰੁਪਏ ਦੇ ਦਿਆਂ, ਜਿੱਤ ਪਾ ਦਿਓ ਮੇਰੇ ਪਿਓ ਦੀ। ਕਿਵੇਂ ਪੈ ਜਾਏਗੀ? ਰੁਪਈਆਂ ਨਾਲ ਇਹ ਜਿੰਦ ਨਹੀਂ ਪੈ ਸਕਦੀ। ਕੰਚਨ ਸਿਉ ਪਾਈਏ ਨਹੀਂ ਤੋਲ, ਮਨ ਦੇ RAM ਲਿਆ ਹੈ ਮੋਲ। ਉਹ RAM ਮਿਲਣਾ ਤਾਂ ਹੈ ਜੇ ਮਨ ਸਮਰਪਣ ਕਰੀਏ, ਗੁਰੂ ਦੇ ਸਮਰਪਣ ਹੋ ਜਾਈਏ, ਗੁਰੂ ਦੀ ਮੰਨ ਲਈਏ, ਆਪਣੀ ਮੱਤ ਰੱਖ ਦਈਏ, ਚਲਾਕੀਆਂ ਛੱਡ ਦਈਏ, ਫਿਰ ਗੁਰੂ ਉਹ ਪਰਮਾਤਮਾ ਨਾਲ ਮਿਲਾ ਦਿੰਦਾ। ਸਾਹਿਬ ਬਖਸ਼ਿਸ਼ ਕਰਦੇ ਨੇ। ਸੂਰ ਨ ਬੀਰ ਨ ਮੀਰ ਨ ਖਾਨਮ, ਸੰਗ ਨ ਕੋ ਦ੍ਰਿਸ਼ਟ ਨਿਹਾਰੋ। ਮਨਾ ਜਿੰਦੇ ਧਿਆਨ ਮਾਰ, ਧਿਆਨ ਮਾਰ, ਦ੍ਰਿਸ਼ਟ ਨਿਹਾਰੋ, ਤੇਰੇ ਨਾਲ ਕੋਈ ਨਹੀਂ ਜਾ ਸਕਦਾ, ਕਿਸੇ ਨਹੀਂ ਜਾਣਾ ਜਿੰਦੇ, ਤੂੰ ਸਮਝ ਲੈ। ਧਿਆਨ ਮਾਰ, ਝਾਤੀ ਮਾਰ, ਵਹਿੰਦਿਆਂ ਵਹਿੰਦਿਆਂ ਤੇਰੇ ਜਨਮ ਤੋਂ ਲੈ ਕੇ ਧਿਆਨ ਮਾਰ ਕਿੰਨੇ ਜੀ ਚਲੇ ਗਏ, ਕੋਈ ਸਾਥੀ ਬਣਿਆ ਉਹਦਾ? ਜਿੰਦ ਦਾ ਸਹਾਈ ਬਣਿਆ ਕੋਈ ਉਹਦਾ? ਬਚਾ ਸਕਿਆ ਕੋਈ ਉਸ ਨੂੰ? ਕਹਿੰਦੇ ਨੇ ਭਾਵੇਂ ਕੋਈ ਕਿੰਨਾ ਸੂਰਮਾ ਹੈ, ਆਤਮਿਕ ਅੱਖਾਂ ਨਾਲ ਸੋਚ ਵਿਚਾਰ ਕੇ ਵੇਖ, ਨਾ ਸੂਰਮੇ, ਨਾ ਯੋਧੇ, ਨਾ ਅਮੀਰ, ਨਾ ਕੋਈ ਸਿਕਦਾਰ, ਕੋਈ ਵੀ ਸਾਥੀ ਨਹੀਂ ਬਣਨੇ। ਇਹਨਾਂ ਚੋਂ ਕੋਈ ਜਿੰਦ ਦਾ ਸਹਾਈ ਨਹੀਂ ਬਣ ਸਕਦਾ। ਕਿਸੇ ਨੇ ਵੀ ਜਿੰਦ ਦਾ ਸਹਾਈ, ਸਿਰਫ ਤੇ ਸਿਰਫ ਪਰਮੇਸ਼ਰ ਦਾ ਨਾਮ ਜਿੰਦ ਦਾ ਸਹਾਈ ਬਣੇਗਾ। ਧਿਆਨ ਮਾਰ, ਵਿਚਾਰ ਇਸ ਗੱਲ ਨੂੰ। ਕੋਟ ਨ ਓਟ ਨ ਕੋਸ ਨ ਛੋਟਾ, ਕਰਤ ਵਿਕਾਰ ਦੋ ਕਰ ਚਾਰੋ।
ਦੋ ਕਰ ਚਾਰੋ, ਦੋਵੇਂ ਹੱਥ ਝਾੜ ਕੇ ਤੂੰ ਮਾਇਆ ਦੇ ਮੋਹ 'ਚ ਲੱਗਾ ਹੋਇਆ, ਹੋਰ ਤੈਨੂੰ ਸੁੱਝਦਾ ਹੀ ਨਹੀਂ। ਕਹਿੰਦੇ ਨੇ ਕਿਲਿਆਂ ਦਾ ਮਾਨ ਕਰਦਾ ਹੈ, ਮਾਇਆ ਦੇ ਆਸਰਿਆਂ ਦਾ ਤੇ ਖਜ਼ਾਨਿਆਂ ਨਾਲ ਤੂੰ ਰੁੱਝਿਆ ਹੋਇਆ ਹੈ, ਅੰਤ ਵੇਲੇ ਛੁਟਕਾਰਾ ਨਹੀਂ ਹੋ ਸਕੇਗਾ। ਤੂੰ ਪਾਪ ਕਰ ਕਰਕੇ ਦੋਵੇਂ ਹੱਥ ਝਾੜ ਕੇ ਨਿਡਰ ਹੋ ਕੇ ਵਿਕਾਰ ਕਰੀ ਜਾ ਰਿਹਾ ਹੈ, ਕਰੀ ਜਾ ਰਿਹਾ ਹੈ। ਭਾਵ ਬੇਪਰਵਾਹ ਹੋ ਕੇ ਪਾਪ ਕਰਦਾ ਹੈ, ਤੈਨੂੰ ਡਰ ਹੀ ਨਹੀਂ ਲੱਗਦਾ, ਭੁੱਲ ਗਿਆ ਹੈ ਕੀ ਸਜ਼ਾ ਮਿਲਣੀ। ਕਿੰਨੇ ਬੀਜ ਬੀਜੇ ਨੇ ਵਿਕਾਰਾਂ ਦੇ, ਉਹ ਉੱਗਣੇ ਨੇ, ਕੰਡੇ ਉੱਗਣੇ ਨੇ, ਦੁੱਖ ਲੱਗਣੇ ਨੇ। ਅੰਤਰ ਹਉਮੈ ਕੰਡਾ ਹੈ, ਜਿਉ ਜਿਉ ਚੱਲੈ ਚੁਭੈ ਦੁੱਖ ਪਾਵੈ, ਚਮਕਾਲ ਸਹਿ ਸਿਰ ਡੰਡਾ। ਭੁੱਲ ਗਿਆ ਹੈ ਤੂੰ ਮਨਾ, ਕਿਹੜੇ ਵਿਕਾਰ ਕਰਕੇ ਬੀਜ ਬੀਜਦਾ ਪਿਆ ਹੈ। ਸਾਹਿਬ ਕਹਿੰਦੇ ਨੇ ਮਿੱਤਰ ਨਾ ਪੁੱਤਰ ਕਲੱਤਰ ਸਾਜਨ ਸਖ, ਉਲਟਤ ਜਾਤ ਬਿਰਖ ਕੀ ਛਾਰੋਂ। ਛਾਂ ਜਿਵੇਂ ਰੁੱਖ ਦੀ, ਉਹਦੇ ਆਸਰਾ ਤੱਕ ਲੈ, ਛੋਟਾ ਜਿਹਾ ਰੁੱਖ ਹੈ, ਉਹਦੇ ਥੱਲੇ ਬਹਿ ਗਿਆ ਬੰਦਾ ਤੇ ਛਾਂ ਦਾ ਆਸਰਾ ਤੱਕ, ਛਾਂ ਤੇ ਅੱਗੇ ਚਲੀ ਜਾਣੀ। ਜਿਵੇਂ ਛਾਂ ਅੱਗੇ ਚਲੀ ਜਾਣੀ ਹੈ, ਛਾਂ ਆਸਰਾ ਪੱਕਾ ਨਹੀਂ, ਉਸ ਤਰ੍ਹਾਂ ਨਾ ਮਿੱਤਰ ਨਾ ਪੁੱਤਰ ਨਾ ਇਸਤਰੀ, ਕੋਈ ਸਾਜਨ ਕੋਈ ਸਖਾ, ਕੋਈ ਵੀ ਸਹਾਈ ਨਹੀਂ ਹੋਣਾ ਇਸ ਜਿੰਦ ਦਾ। ਜਿੰਦੇ ਧਿਆਨ ਮਾਰ, ਧਿਆਨ ਮਾਰ, ਹੁਣੇ ਹੀ ਥੋੜ੍ਹਾ ਥੋੜ੍ਹਾ ਕਰਕੇ ਪਰਮੇਸ਼ਰ ਦਾ ਨਾਮ ਜਪਿਆ ਕਰ, ਤੇਰੀ ਜਿੰਦ ਦੇ ਲੇਖੇ ਲੱਗੇਗਾ, ਤੇਰੇ ਜਿੰਦ ਦਾ ਸਹਾਈ ਹੋਵੇ। ਹੁਣ ਕਹਿੰਦੇ ਨੇ ਦੀਨ ਦਿਆਲ ਪੁਰਖ ਪ੍ਰਭ ਪੂਰਨ, ਛਿਨ ਛਿਨ ਸਿਮਰੋ ਅਗੰਮ ਅਪਾਰੋ। ਕਹਿੰਦੇ ਨੇ ਹੇ ਦੀਨਾਂ ਤੇ ਦਇਆ ਕਰਨ ਵਾਲੇ, ਹੇ ਦੀਨਾਂ ਤੇ ਦਇਆ ਕਰਨ ਵਾਲੇ, ਹੇ ਮੇਰਿਆ ਮਨਾ, ਦੀਨਾਂ ਤੇ ਦਇਆ ਕਰਨ ਵਾਲੇ ਸਭ ਥਾਈਂ ਵਿਆਪਕ ਨੇ। ਉਹ ਪਰਮਾਤਮਾ ਜਿਹੜਾ ਹਰ ਥਾਂ ਹੈ, ਉਹ ਮੌਜੂਦ ਹੈ। ਉਹ ਕੋਈ ਥਾਂ ਐਸੀ ਨਹੀਂ ਜਿੱਥੇ ਪਰਮਾਤਮਾ ਨਹੀਂ। ਉਹ ਬੇਅੰਤ ਹੈ ਤੇ ਅਪਾਰ ਹੈ। ਹਰੀ ਨੂੰ ਹਰ ਵੇਲੇ ਯਾਦ ਕਰਿਆ ਕਰ, ਆਖਿਆ ਕਰ, ਵਾਹਿਗੁਰੂ ਤੂੰ ਹੀ ਸਹਾਈ, ਰੱਬਾ ਤੇਰਾ ਹੀ ਆਸਰਾ ਹੈ, ਹੋਰ ਇਹਨਾਂ ਵਿੱਚੋਂ ਕੋਈ ਸਹਾਰਾ ਨਹੀਂ ਹੈ। ਉਸੇ ਦਾ ਸਿਮਰਨ ਕਰਿਆ, ਚੇਤੇ ਰੱਖਿਆ ਕਰ ਕਿ ਹਰ ਟਾਈਮ ਮੇਰੇ ਨਾਲ ਹੈ। ਇਹ ਯਾਦ ਰੱਖਿਆ ਕਰ ਮਨਾ, ਮੇਰੀ ਹਰ ਕਰਤੂਤ ਨੂੰ ਉਹ ਵੇਂਹਦਾ ਪਿਆ ਹੈ।
ਸ੍ਰੀ ਪਤਨਾਥ ਸ਼ਰਨ ਨਾਨਕ ਜਨ, ਹੇ ਭਗਵੰਤ ਕਿਰਪਾ ਕਰ ਤਾਰੋ। ਕਹਿੰਦੇ ਨੇ, ਹੇ ਮਾਇਆ ਦੇ ਪਤੀ ਪ੍ਰਭੂ, ਹੇ ਨਾਥਾਂ ਦੇ ਨਾਥ ਪ੍ਰਭੂ, ਹੇ ਭਗਵਾਨ, ਨਾਨਕ ਦਾਸ ਨੂੰ ਕਿਰਪਾ ਕਰ, ਬਖਸ਼ਿਸ਼ ਕਰ ਤੇ ਤਾਰ ਲਵੋ, ਇਹਨਾਂ ਵਿਕਾਰਾਂ ਤੋਂ ਬਚਾ ਲਓ। ਜੋ ਤੇਰੀ ਸ਼ਰਨ ਆਇਆ ਹਾਂ ਮੈਂ ਤੇ ਤੇਰਾ ਹੀ ਆਸਰਾ ਤੱਕਿਆ ਹੈ, ਤੇਰੇ ਦਰ ਤੇ ਆ ਡਿੱਗਾ ਹਾਂ ਤੇ ਮੈਨੂੰ ਇਹਨਾਂ ਵਿਕਾਰਾਂ ਤੋਂ ਬਚਾ।